ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੋਰਖਾ, ਤੁਸੀਂ ਜੁੜੇ ਹੋਏ ਸਿੰਘ ਗੁਰਮੁੱਖ ਦੇ ਨਾਲ। ਤੇ ਦੇਖਦੇ ਹੋ ਕਿਸਾਨਾਂ ਦਾ ਇਕੱਠ ਆ ਮੋਹਾਲੀ ਕਹਾਂ
ਥੋੜਾ ਜਿਹਾ ਸਬਰ ਕਰੋ, ਆਗੂਆਂ ਨੂੰ ਆਉਣ ਦਿਓ।
ਸੰਭੂ ਬਾਰਡਰ ਤੇ। ਇੱਧਰ ਬਾਰਡਰ ਦੇ ਸਾਹਮਣੇ ਦੇਖ ਸਕਦੇ ਹੋ ਫੋਰਸ ਖੜੀ ਹੈ, ਫੋਰਸ ਦਾ ਪੂਰਾ ਪਹਿਰਾ ਲੱਗਿਆ ਹੋਇਆ, ਪੂਰਾ ਫੋਰਸ ਦਾ ਦਿੱਤਾ।
ਕਲੀਅਰ ਦੱਸੋ।
ਇਕੱਠ ਤੁਸੀਂ ਦੇਖ ਸਕਦਾ ਵੀ ਇਕੱਠ ਪ੍ਰੋਪਰ ਜੀ।
ਮੇਰੀ ਕਾਰਵਾਈ
ਹਰੇਕ ਕੋਈ ਜਥੇਬੰਦੀ ਦਾ ਕੋਈ ਆਪ ਮੁਹਾਰੇ ਆਇਆ ਹੋਇਆ ਅੱਡ ਅੱਡ ਤੋਂ।
ਆਪਣੇ ਵੀਰੋ, ਇੱਕ ਬਟੂਆ
11 ਵਜੇ ਦਾ ਸਮਾਂ ਦਿੱਤਾ ਹੋਇਆ ਸੀ, 11 ਵਜੇ
ਨਾਮ ਜਿਹੜਾ ਆਧਾਰ ਕਾਰਡ ਆ ਉਹਦੇ ਵਿੱਚ ਹੋਰ ਵੀ ਕੋਈ ਜ਼ਰੂਰੀ ਦਸਤਾਵੇਜ਼ ਹੈਗੇ ਆ।
ਸੋ ਸਾਧ ਸੰਗਤ ਜੀ, ਇਹ ਲੰਗਰ ਮੈਂ ਵੀ ਕਹਿੰਦਾ ਆਪਣੇ ਆਗੂਆਂ ਨੂੰ, ਜਦੋਂ ਤੁਸੀਂ ਦਿੱਲੀ ਜਾਓਗੇ, ਸੋ ਇਹ ਤੁਹਾਡਾ ਮੋਰਚਾ ਜਿੱਤਿਆ ਹੋਇਆ ਜਵਾਨੋ, ਹੋਰ ਦੀ ਲੋੜ ਹੈ ਤੁਹਾਨੂੰ।
ਸੰਗਤ ਭੱਜ ਰਹੀ ਹੈ ਬਾਬਾ।
ਇਹ ਜਿਹੜੇ ਬੱਚੇ ਨੇ ਉਹਨਾਂ ਨੂੰ ਸਮਝਾਓ, ਉਹ ਪਤਾ ਨਹੀਂ ਨਾ ਉਹਨਾਂ ਨੂੰ, ਜਿਹੜੇ ਰਾਤ ਹੋ ਗਏ ਅੰਦਰ ਬੈਠੇ ਨੇ ਆਏ, ਉਹ ਵੀ ਤਾਂ ਟਰੱਕ ਵਿੱਚ ਘਰਾਂ ਪੈ ਜਾਂਦੇ ਜਾ ਕੇ। ਠੀਕ ਹੈ, 2 ਘੰਟੇ ਵਿੱਚ ਅਸੀਂ ਸ਼ੇਰ ਹੋ ਗਏ, ਬੋਲੋ ਵੀ ਸਤਿਨਾਮ ਸ਼੍ਰੀ। ਰੋਣ ਦੀ ਲੋੜ ਹੈ ਤੁਹਾਨੂੰ। ਸੋ ਨੁਕਸਾਨ ਨਾ ਕਰੋ। ਆਗੂ ਕਹਿੰਦੇ ਬਾਬਾ ਜੀ ਸਾਡੇ ਬੰਦੇ ਬੱਚਿਆਂ ਦਾ ਨੁਕਸਾਨ ਹੋ ਗਿਆ ਵਾ, ਆਗੂ ਨਹੀਂ ਕਹਿੰਦੇ ਤੁਸੀਂ ਜਾਓ, ਆਪਣੀ ਮਰਜ਼ੀ ਕਰਦੇ ਆ ਤੁਸੀਂ। ਇਹ ਆਗੂਆਂ ਦਾ ਕੋਈ ਨਾ ਦੋਸ਼ ਨਹੀਂ, ਮੈਂ ਗੱਲ ਕਰਦਾ ਤੁਹਾਡਾ ਟੀਵੀ ਨੈਟ ਸਾਡਾ ਵਿਚਾਰ ਹੈ, ਵਿਚਾਰ ਕਰੋ।
ਹਵਾ ਘੁਮਾ
ਸਰਕਾਰਾਂ ਪਿਆਰੇ ਉੱਠ ਕੇ ਪੈਰ ਕੰਬ ਗਏ ਨੇ ਸਰਕਾਰਾਂ ਦੇ, ਤੁਹਾਡੇ ਇਕੱਠ ਨੂੰ ਦੇਖ ਕੇ। ਸੋ ਬਹੁਤ ਵੱਡੀ ਤੁਹਾਡੇ ਤੇ ਕਿਰਪਾ ਹੈ। ਕੁਦਰਤ ਤੇਰੀ ਮਾਲਕਾ, ਕੁਦਰਤ ਤੇਰੀ ਮਾਲਕਾ, ਬੜੇ ਨਿਆਰੇ ਰੰਗ, ਭੀਖ ਮੰਗਾਲੇ ਲਾਏ ਤਖਤ ਬਿਠਾ ਦੇ। ਅੱਜ ਤੁਸੀਂ ਫਰਸ਼ਾਂ ਤੇ ਚੜ੍ਹਾ ਕੇ ਉਹਨੂੰ ਅਰਸ਼ਾਂ ਤੇ ਵੀ ਲਿਆ ਸਕਦੇ, ਫਰਸ਼ਾਂ ਤੇ ਲਿਆ ਸਕਦੇ ਆ। ਤੁਹਾਡੀ ਵੋਟ ਹੈ ਪਿਆਰਿਓ, ਅੱਜ ਲੋੜ ਹੈ ਵਿਚਾਰ ਦੀ। ਪਿੰਡਾਂ 'ਚ ਜਾਂਦੇ ਨੇ, ਸਾਡੇ ਪ੍ਰਧਾਨ ਜੀ ਖੜੇ ਨੇ। ਇਹ ਸਾਡਾ ਜਿਹੜਾ ਸਾਡਾ ਸਮਾਨ ਹੈ, ਟਰੈਕਟਰ, ਤੇ ਚਾਰ ਸੰਦ ਨੇ ਸਾਡੇ, ਚਾਰ ਪਿੰਡ ਦੇ ਬੰਦੇ ਨੇ।
ਉਹ ਲੱਗਿਆ ਭਾਈ ਦੇ ਕੋਲੇ ਇੱਧਰ ਡਰੋਨ, ਡਰੋਨ ਛੱਡਤਾ, ਡਰੋਨ, ਡਰੋਨ ਨਾਲ ਬੰਬ ਸਿੱਟ ਕੇ ਆ ਗਿਆ ਡਰੋਨ, ਡਰੋਨ ਨਾਲ ਬੰਬ। ਡਰੋਨ, ਡਰੋਨ ਨਾਲ, ਆਹ ਡਰੋਨ, ਡਰੋਨ ਨਾਲ ਬੰਬ ਸਿੱਟਦੇ ਨੇ, ਡਰੋਨ ਆ ਗਿਆ ਉਹਦਾ। ਅੱਥਰੂ ਗੈਸ ਦੇ ਗੋਲੇ ਚੱਲ ਪਏ।
ਤੇਰਾ ਕੀਆ ਮਹਾਰਾਜ ਕੀ ਨਹੀਂ ਕਰ ਸਕਦੇ ਜੀ।
ਆਹ ਡਰੋਨ।
ਆਪਾਂ ਉਹਨਾਂ ਦੇ ਵੱਡੇ ਹੋਏ।
ਇਹ ਬੰਬ ਸਿੱਟ ਗਏ।
ਤੇਰਾ ਕੀਆ ਮਿੱਠਾ ਲਾਗੈ, ਹਰ ਨਾਮ ਵਧਾ ਕੇ ਨਾਨਕ ਮੰਗੈ। ਇਹ ਗੁਰਮੁਖੋ ਪਿਆਰਿਓ, ਇਹ ਸਾਡੇ ਆਗੂ ਤੁਹਾਨੂੰ ਸਮਝਾ ਰਹੇ ਆ, ਜਿਹੜੇ ਆਪਣੀ ਮਰਜ਼ੀ ਨਾਲ ਜਾ ਰਹੇ, ਇਹਨਾਂ ਦਾ ਕੋਈ ਦੋਸ਼ ਨਹੀਂ। ਫਿਰ ਜਦੋਂ ਖਬਰ ਨੂੰ ਜਾਂਦੇ ਆ, ਕਹਿੰਦੇ ਸਾਨੂੰ ਪੁੱਛਦੇ ਨਹੀਂ। ਪਿਆਰੇ ਜੋ ਨੁਕਸਾਨ ਕਰਾ ਲਿਆ ਕਰਦੀ।
ਆ ਗਿਆ ਡਰੋਨ।
ਇਸ ਕਰਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ।
ਆ ਡਰਾਉਣ
ਜਦੋਂ ਵੀ ਤੁਸੀਂ ਕਹੋਗੇ, ਅੱਧੀ ਰਾਤ ਵੀ ਆਵਾਜ਼ ਮਾਰਦੇ ਸਾਡੇ ਆਗੂ ਇਹਨਾਂ ਨੇ 13 ਮਹੀਨੇ ਰਿਹਾ ਉੱਤੇ ਮੈਂ 58 ਦਿਨ ਤੇ ਸ਼ੰਭੂ ਜਦੋਂ ਰੇਲਾਂ ਰੋਕੀਆਂ ਨੇ।
ਯਾਰ ਬੰਬ ਛੱਡਦੇ ਨੇ, ਡਰਾਉਣ ਆ ਗਿਆ ਵਾ। ਆ ਕੇ ਦੇਖੋ ਕਿਵੇਂ ਆ ਗਿਆ। ਆ ਡਰਾਉਣਾ ਜਿਹਨਾਂ ਛੱਡਦੇ ਨੇ ਕਿ ਦੇਖੋ ਇਹ ਆ ਗਿਆ ਡਰਾਉਣ, ਭੱਜ ਗਿਆ, ਮੁੜ ਚੱਲਿਆ ਡਰਾਉਣ, ਕਿਉਂਕਿ ਪਤੰਗ ਸੀ ਪ੍ਰੋਪਰ, ਸਾਰੇ ਪਤੰਗ ਹੀ ਉੜ ਗਏ। ਤਾਂ ਦੇਖੋ ਕਿਵੇਂ ਦੇਖ ਸਕਦੇ ਹੋ ਕਿ ਤੁਸੀਂ ਸਾਰਾ ਕੁਝ ਹੋਰ ਕੁਝ ਵੀ ਹੈਗਾ।
ਮੀਡੀਆ ਬੜੇ ਵੱਡੇ ਪੱਧਰ ਤੇ ਡਟਿਆ ਵਾ, ਸਾਰੀ ਕਵਰੇਜ ਹੋ ਰਹੀ ਆ। ਮੋਦੀ ਸਰਕਾਰ ਦੀਆਂ ਜੜ੍ਹਾਂ ਪੁੱਟ ਕੇ ਸੁੱਟ ਦਿਆਂਗੇ।
ਜਿਹੜੇ ਪੱਖੇ ਨਾਲ ਹਵਾ ਉਹ ਚੱਲਦੀ ਹੈਗੀ। ਹਨੇਕ ਸਿੰਘ ਜਥੇਬੰਦੀਆਂ ਮੂਹਰੇ ਚੱਲਦੀਆਂ ਨੇਗੀਆਂ।
Singh ji ਬਾਹਰੋਂ ਪਹੁੰਚੇ ਆ, ਆਓ ਉਹਨਾਂ ਨੂੰ।
ਦੇਖ ਸਕਦੇ ਹੋ ਕਿ ਤੁਸੀਂ ਪ੍ਰੋਪਰ ਸਭ ਕੁਝ।
ਬਹੁਤ ਹੀ ਨੌਜਵਾਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਸ਼ਣ ਦੇਣ ਦੇ ਟਾਈਮ ਅੱਜ ਨਹੀਂ ਹੈਗੇ।
ਅਨੇਕ ਸਿੰਘ ਫੌਜਾਂ ਮੂਹਰੇ ਨੇ ਸਿੰਘਾਂ ਦੀਆਂ ਚਾ ਰਹੀਆਂ ਨੇਗੀਆਂ ਮੂਹਰੇ ਪ੍ਰੋਪਰ, ਕੱਲੇ ਕੱਲੇ ਫੌਜ, ਗੁਰੂ ਕੀ ਲਾਡਲੀ ਫੌਜ। ਅਨੇਕ ਸਿੰਘ ਜੋ ਕਿ ਮੂਹਰੇ ਚੱਲ ਪਏ ਨੇ ਜੀ, ਮੂਹਰੇ ਲੱਗ ਰਹਿਣਗੇ ਗੁਰੂ ਕੀ ਲਾਡਲੀ ਫੌਜ। ਉਹ ਡਰੋਨ ਫੇਰ ਆ ਗਿਆ ਵਗਾ, ਦੇਖ ਸਕਦੇ ਹੋ ਡਰੋਨ ਉਹਨਾਂ ਨੇ ਫੇਰ ਕਰਤਾ ਸਿੱਧਾ ਇੱਧਰ ਨੂੰ, ਡਰੋਨ ਫੇਰ ਆ ਗਿਆ। ਡਰੋਨ ਆ ਦੇਖ ਸਕਦੇ ਹੋ ਕਿ ਡਰੋਨ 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 ਫੇਰ ਆ ਗਿਆ। ਡਰੋਨ
ਬੜਾ ਕੁਝ ਵੇਖਿਆ, ਪਰ ਮੈਂ ਤੁਹਾਡੀ ਇਸ ਕੁਰਬਾਨੀ ਅੱਗੇ, ਤੁਹਾਡੇ ਸਿਦਕ ਅੱਗੇ, ਤੁਹਾਡੇ ਸਹਿਯੋਗ ਅੱਗੇ ਮੇਰਾ ਸਿਰ ਨੀਵਾਂ ਹੁੰਦਾ ਹੈ, ਮੇਰਾ ਵਿਸ਼ਵਾਸ ਬਣਦਾ ਹੈ।
ਦੇਖ ਸਕਦੇ ਹੋ ਡਰੋਨ ਦੇ ਨਾਲ ਸਿੱਟ ਰਹੇ ਨੇਗੇ ਬੰਬ, ਜੋ ਵੀ ਡਰੋਨ ਦੇ ਨਾਲ ਬੰਬ ਧਮਾਕਾ ਕਰ ਰਹੇ ਨੇਗੇ ਡਰੋਨ ਸਾਹਮਣੇ।
ਜਿਵੇਂ ਤੁਸੀਂ ਦਿੱਲੀ ਹੈਕੜਬਾਜ਼ ਪ੍ਰਧਾਨ ਮੰਤਰੀ ਦੀ ਗੋਡੀ ਲਵਾ ਕੇ ਆਏ ਸੀ, ਅੱਜ ਦੂਜੀ ਵਾਰ ਵੀ ਤੁਸੀਂ ਇਹਦੀ ਕੰਡ ਲਾ ਕੇ ਜਾਓਗੇ ਔਰ ਆਪਣੀਆਂ ਮੰਗਾਂ ਮੰਨੀਆਂ ਹੋਈਆਂ ਮੰਗਾਂ, ਜਿਹੜੇ ਲੀਡਰ ਤੁਹਾਡੀ ਅਗਵਾਈ ਕਰ ਰਹੇ ਨੇ, ਉਹਨਾਂ ਨੇ ਯਾਦ ਰੱਖੋ।
ਅੱਥਰੂ ਗੈਸ ਦੇ ਗੋਲੇ ਤੋਂ ਡਰੋਨ ਫੇਰ ਸਿੱਟ ਡਰੋਨ ਤੁਸੀਂ ਦੇਖ ਸਕਦੇ ਹੋ ਕਿ ਡਰੋਨ ਉੱਡਦਾ ਫਿਰਦਾ ਵਗਾ।
ਡੱਲੇਵਾਲ, ਪੰਧੇਰ ਸਾਹਿਬ, ਜਿਹੜਾ ਫੈਸਲਾ ਕੀਤਾ ਉਹਨਾਂ ਨੇ, ਮੈਂ ਦੂਜੇ ਲਾਰੇ ਵਿੱਚ ਬੈਠਾ ਸੀ, ਇਸ ਫੈਸਲੇ ਦਾ ਮੈਂ ਸਤਿਕਾਰ ਕਰਦਾ ਆ। ਜੇ ਪਾਰਲੀਮੈਂਟ ਭੰਗ ਹੋ ਜਾਏਗਾ, ਉਹ ਜਿਹੜੇ ਪਿੱਛੇ ਮੇਰੇ ਵੀਰ ਬੈਠੇ ਨੇ ਕੀ ਕਰਨਗੇ? ਘਰ ਬੈਠਣ ਨਹੀਂ ਦੇਣਾ ਉਹਨਾਂ ਬੱਚਿਆਂ ਨੂੰ, ਉਹਦੀਆਂ ਬੀਬੀਆਂ ਨੇ। ਸੋ ਮੈਂ ਅਪੀਲ ਕਰਨਾ ਚਾਹਣਾ ਮੈਂ, ਨੌਜਵਾਨੋ, ਵਿਸ਼ਵਾਸ ਬਹੁਤ ਵੱਡਾ ਹੁੰਦਾ ਹੈ।
ਪੁਲਿਸ ਨੇ ਸਾਹਮਣੇ ਬੰਬ ਸਿੱਟੇ ਤੁਸੀਂ ਦੇਖ ਰਹੇ ਹੋ। ਦੇਖਦੇ ਸੀਗੇ ਵੀ ਪੁਲਿਸ ਨੇ ਆ ਦੇਖੋ ਦੋਵੇਂ ਪਾਸੇ ਪੁਲਿਸ ਪੁਲ ਤੇ ਖੜੀ ਹੈਗੀ, ਬੰਬ ਸਿੱਟਦੇ ਸੀ।
ਇਕੱਠ ਵੀ ਬਹੁਤ ਆ ਗਾ ਤਕਰੀਬਨ, ਦੇਖ ਸਕਦੇ ਹੋ ਤੁਸੀਂ, ਬਹੁਤ ਲੰਬੇ ਲੰਬੇ ਆਲੇ ਦੁਆਲੇ ਖੇਤਾਂ ਦੇ ਵਿੱਚ ਆ ਦੇਖ ਲਓ, ਇਕੱਠ ਵੀ ਬਹੁਤ ਨਜਾਇਜ਼ ਹੈਗਾ। ਜੈਕਾਰੇ ਲਾਉਂਦੇ ਨੇਗੇ ਸਿੰਘ ਸਾਹਿਬਾਨ, ਜੈਕਾਰੇ ਲਾਉਂਦੇ ਵੱਧ ਰਹੇ ਨੇਗੇ ਅੱਗੇ ਨੂੰ, ਜੈਕਾਰਿਆਂ ਦੀ ਗੂੰਜ ਦੇ ਵਿੱਚ ਅੱਗੇ ਨੂੰ ਵੱਧ ਰਹੇ ਨੇਗੇ। ਪ੍ਰਸ਼ਾਸਨ ਵੱਲੋਂ ਪੂਰੇ ਦਾਗੇ ਜਾ ਰਹੇ ਨੇ, ਪ੍ਰਸ਼ਾਸਨ ਵੱਲੋਂ ਪੁਲਿਸ ਵਗੈਰਾ ਦਾਗਿਆ ਜਾ ਰਿਹਾ।
ਪਹਿਲਾਂ ਟਰੱਕਾਂ ਵਾਲੇ ਬਿਜ਼ਨਸ ਵਾਲੇ ਕੈਨੇਡਾ 'ਚ
ਨਾਲ ਵੀ ਜੈਕਾਰੇ ਵਾਹਿਗੁਰੂ ਦਾ ਜਾਪ ਕਰਦੇ ਮੂਹਰੇ ਵੱਧ ਰਹੇ ਨੇਗੇ।
ਟਰੱਕਾਂ ਵਾਲਿਆਂ ਨੇ ਲਾਲ ਸਾਲ ਹੜਤਾਲ ਕੀਤੀ ਕੈਨੇਡਾ 'ਚ, ਇਹ ਕਿ ਆਪਣੇ ਦੋਵੇਂ ਪੰਜਾਬੀ ਵੀ ਸ਼ਾਮਲ ਸੀ ਤੇ ਭਾਰਤੀ ਸ਼ਾਮਲ ਸੀ। ਉਹ ਵੀਰੋ ਲੜਾਈਆਂ ਵੱਡੀਆਂ ਬੜੇ ਤਰੀਕੇ ਨਾਲ, ਬੜੀ ਸੋਚ ਨਾਲ, ਬੜੀ ਸਿਆਣਪ ਨਾਲ, ਬੜੀ ਦਲੇਰੀ ਨਾਲ, ਸਾਰੇ ਗੁਣਾਂ ਨੂੰ ਸਮੇਟ ਕਰਕੇ ਫਿਰ ਇਹ ਲੜਾਈ ਚੱਲੂਗੀ।
ਤੁਸੀਂ ਸੁਣ ਸਕਦੇ ਹੋ ਪਟਾਕੇ ਸ਼ਰੇਆਮ ਵੀਡੀਓ ਦੇ ਵਿੱਚ ਕਿਵੇਂ ਪਟਾਕੇ ਵੱਜ ਰਹੇ ਨੇਗੇ।
ਠੀਕ ਆ, ਸਬਰ ਦੀ ਵੀ ਹੱਦ ਹੁੰਦੀ ਹੈ, ਸਬਰ ਕੀਤਾ ਆਪਾਂ।